ਨਾ ਇੱਥੇ ਕੋਈ ਗੜੇਮਾਰੀ ਹੋਈ, ਨਾ ਇੱਥੇ ਕੋਈ ਵੱਡਾ ਨੁਕਸਾਨ ਕਹਿ ਸਕਦੇ ਆ ਗੜੇਮਾਰੀ ਦਾ ਹੋਇਆ ਏ। ਫਿਰ ਵੀ ਦੇਖੋ ਲੋਕਾਂ ਵੱਲੋਂ ਕਿਸ ਤਰ੍ਹਾਂ ਕਣਕ ਦੀ ਫਸਲ ਹੈ ਜੋ ਬਿਲਕੁਲ ਹਰੀ ਸੀ ਤੇ ਪੱਕਣ ਤੇ ਆਈ ਹੋਈ ਸੀ, ਉਸ ਨੂੰ ਨੇੜੇ ਦੇ ਲੋਕਾਂ ਵੱਲੋਂ ਜ਼ੋਰਦਾਰ ਤਰੀਕੇ ਨਾਲ ਜਿਹੜਾ ਵੱਡਿਆ ਜਾ ਰਿਹਾ ਏ ਤੇ ਆਪਣੇ ਘਰਾਂ ਦੇ ਵਿੱਚ ਲਿਜਾਇਆ ਜਾ ਰਿਹਾ ਏ, ਡੰਗਰਾਂ ਲਈ ਲਿਜਾਇਆ ਜਾ ਰਿਹਾ ਏ। ਸੋ ਇਹ ਵੀਡੀਓ ਦੇਖੋ ਜੀ ਸਭ ਤੋਂ ਪਹਿਲਾਂ ਕਿ ਦੇਖੋ ਕਿਸ ਤਰ੍ਹਾਂ ਹਰੀ ਭਰੀ ਫਸਲ ਜਿਹਦਾ ਕੋਈ ਨੁਕਸਾਨ ਨਹੀਂ ਹੋਇਆ, ਉਸ ਨੂੰ ਫਿਰ ਵੀ ਵੱਡਿਆ ਜਾ ਰਿਹਾ ਹੈ ਤੇ ਇਸ ਨੂੰ ਜਿਹੜਾ ਵੱਢਣ ਦਾ ਕਾਰਨ ਹੈ ਉਹ ਬਹੁਤ ਵੱਡਾ ਕਾਰਨ ਹੈ ਜੀ, ਜੋ ਇਹਦੇ ਪਿੱਛੇ ਛੁਪਿਆ ਹੋਇਆ ਹੈ, ਉਹ ਆਪ ਸਭ ਨਾਲ ਸਾਂਝਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇਹ ਤੁਸੀਂ ਦੇਖੋ ਜੀ ਕਿਸ ਤਰ੍ਹਾਂ ਜਿਹੜੀ ਫਸਲ ਹੈ, ਕਣਕ ਦੀ ਫਸਲ ਹੈ, ਹੋਣ ਤੇ ਆਈ ਸੀ, ਪਰ ਜੋ ਇਹ ਜ਼ਮੀਨ ਹੈ ਰੋਡ ਦੇ ਵਿੱਚ ਆਈ ਹੋਈ ਹੈ, ਉਹਦੇ ਕਰਕੇ ਇਸ ਜ਼ਮੀਨ ਦੇ ਵਿੱਚੋਂ ਜਿਹੜੀ ਕਣਕ ਹੈ ਨੇੜੇ ਦੇ ਜਿਹੜੇ ਲੋਕ ਨੇ ਉਹਨਾਂ ਵੱਲੋਂ ਵੱਢ ਕੇ ਪਸ਼ੂਆਂ ਨੂੰ ਪਾਈ ਜਾ ਰਹੀ ਹੈ, ਕਿਉਂਕਿ ਜਿਹੜੀ ਜਗ੍ਹਾ ਹੈ ਇਸ ਦੇ ਵਿੱਚ ਹੁਣ ਰੋਡ ਵੱਲੋਂ ਜਿਹੜੇ ਰੋਡ ਦੇ ਅਫਸਰ ਨੇ ਜਾਂ ਜਿਹੜੇ ਰੋਡ ਦਾ ਮਹਿਕਮਾ ਹੈ ਉਹਨਾਂ ਵੱਲੋਂ ਮਿੱਟੀ ਪਾਈ ਜਾਊਗੀ। ਤੇ ਤੁਹਾਨੂੰ ਦਿਖਾ ਦਾਂ ਜੀ, ਇਹ ਆਪਣਾ ਜੰਮੂ ਕਟੜਾ ਹਾਈਵੇ ਹੈ ਤੇ ਇਹ ਘੱਗੇ ਦੀ ਜਿਹੜੀ ਮੇਨ ਲੋਕੇਸ਼ਨ ਆ ਉੱਥੇ ਦੀ ਤੁਹਾਨੂੰ ਵੀਡੀਓ ਦਿਖਾ ਰਿਹਾ ਜੀ। ਦੇਖੋ ਕਿਸ ਤਰ੍ਹਾਂ ਹਰੀ ਭਰੀ ਕਣਕ, ਜੇ ਆਪਾਂ ਕਹਿ ਦਈਏ ਵੀ ਬਿਲਕੁਲ ਪੱਕਣ ਦੇ ਨੇੜੇ ਆਈ ਹੋਈ ਸੀ, ਪਰ ਜੋ ਟਾਈਮ ਆ ਗਿਆ ਰੋਡ ਦਾ ਮਿੱਟੀ ਪਾਣੀ ਜ਼ਰੂਰੀ ਹੈ, ਉਸ ਕਰਕੇ ਇਸ ਹਰੀ ਭਰੀ ਕਣਕ ਨੂੰ ਹੀ ਵੱਡਿਆ ਜਾ ਰਿਹਾ ਤੇ ਪਸ਼ੂਆਂ ਨੂੰ ਪਾਇਆ ਜਾਊਗਾ। ਸੋ ਆਪਾਂ ਇੱਥੇ ਜਿਹੜੇ ਭਰਾ ਨੇ, ਜਿਹੜੇ ਇੱਥੇ ਲੋਕ ਨੇ ਹਨਾ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹ ਕੀ ਪ੍ਰੋਸੈਸ ਹੈ, ਕਿਵੇਂ ਚੱਲ ਰਿਹਾ ਤੇ ਰੋਡ ਵੱਲੋਂ ਕੀ ਕੁਝ ਕੀਤਾ ਜਾਊਗਾ। ਬਾਈ ਸਾਹਿਬ, ਤੁਸੀਂ ਇੱਥੋਂ ਹੀ ਹੋ ਲੋਕਲ?
ਹਾਂਜੀ।
ਤੇ ਜਿਹੜੀ ਕਣਕ ਦੇਖ ਰਹੇ ਹੋ ਹਨਾ, ਵੱਢਣ ਲੱਗ ਰਹੇ ਨੇ ਸਭ ਹਰੀ ਕਣਕ, ਤੇ ਇਹਦਾ ਮਤਲਬ ਕਿਉਂ ਵੱਢ ਰਹੇ ਨੇ, ਕੀ ਕਾਰਨ ਆ ਸਹੀ ਤੁਹਾਨੂੰ ਜ਼ਿਆਦਾ ਪਤਾ ਹੋਊਗਾ।
ਹਾਂਜੀ। ਇਹ ਮਿੱਟੀ ਪਾਣੀ ਦੀ ਰੋਡ ਵਾਲੇ ਨੇ, ਸੜਕ ਦੀ।
ਸੜਕ।
ਅੱਛਾ, ਤੇ ਜਿਹੜੀ ਇਹ ਜ਼ਮੀਨ ਹੈ ਪਹਿਲਾਂ ਹੀ ਸੀ, ਮਤਲਬ ਕਣਕ ਬੀਜਤੀ ਸੀ ਵੀ ਜੇ ਹੋ ਗਈ ਤਾਂ ਵੀ ਠੀਕ ਹੈ, ਨਹੀਂ
ਹਾਂ ਜੀ।
ਹਾਂ
ਨਹੀਂ ਵੱਢੀ ਜਾਊਗੀ, ਪਸ਼ੂ ਨੂੰ ਪੈ ਜੂਗੀ।
ਨਹੀਂ ਨਹੀਂ ਫਸਲ ਹੋ ਜੂਗੀ।
ਹਾਂ ਜੀ।
ਹਾਂ,
ਠੀਕ ਹੈ, ਤੇ ਇਹ ਕਿੱਥੋਂ ਲੈ ਕੇ ਕਿੱਥੇ ਤੱਕ ਆਈ ਹੈ, ਕੋਈ ਆਈਡੀਆ ਹੈ?
ਆਹ ਨਿਸ਼ਾਨੀਆਂ ਲੱਗ ਰਹੀਆਂ ਨੇ।
ਆਹ ਦੀ
ਆਹ ਤੁਸੀਂ ਜੀ ਨਿਸ਼ਾਨੀਆਂ ਦੇਖ ਰਹੇ ਹੋ, ਇਹ ਰੋਡ ਦੇ ਮਹਿਕਮੇ ਵੱਲੋਂ ਨਿਸ਼ਾਨੀਆਂ ਲਾਈਆਂ ਗਈਆਂ ਨੇ।
ਹਾਂਜੀ।
ਸੋ ਤੁਹਾਨੂੰ ਇਹ ਲੋਕੇਸ਼ਨ ਦੱਸ ਦਿਓ ਜੀ ਕਿੱਥੇ ਦੀ ਹੈ ਜਿੱਥੇ ਇਹ ਵੱਢਣ ਲੱਗ ਰਹੇ ਨੇ।
ਘੱਗੇ ਦੀ ਆ ਜੀ।
ਘੱਗੇ।
ਘੱਗੇ ਦੀ। ਸੋ ਇੱਕ ਹੋਰ ਬੇਨਤੀ ਹੈ ਕਿ ਜੇਕਰ ਕੋਈ ਗਊਸ਼ਾਲਾ ਵਗੈਰਾ ਨੇ ਵੱਢਣੀ ਹੋਵੇ, ਕਿੰਨੇ ਕੁ ਹੋਰ ਪਈ ਹੈ ਇੱਥੇ ਜੇ ਵੱਢਣੀ ਹੋਵੇ?
ਹਾਂ, ਹੋਰ ਨਹੀਂ ਹੈਗੀ ਭਾਈ। ਇਹ ਤਾਂ ਪਹਿਲਾਂ ਅੱਜ ਪੁੱਛਿਆ ਸੀ ਗਊਸ਼ਾਲਾ ਵਾਲਿਆਂ ਨੂੰ, ਉਹ ਕਹਿੰਦੇ ਸਾਡੇ ਕੋਲ ਤਾਂ ਟਾਈਮ ਨਹੀਂ ਹੈਗਾ 2 ਦਿਨ।
ਹੂੰ ਹੂੰ ਗਊਸ਼ਾਲਾ ਵਾਲੇ ਕੋਲ।
ਗਊਸ਼ਾਲਾ ਵਾਲੇ ਕਹਿੰਦੇ, ਇਹ ਕਹਿੰਦੇ ਅਸੀਂ ਤੜਕੇ ਮਿੱਟੀ ਪਾਣੀ ਆ।
ਅੱਛਾ, ਤੜਕੇ ਮਿੱਟੀ ਪਾਣੀ ਹੈ ਤੇ ਸਾਫ਼ ਕਰ ਦੋਗੇ ਇਹਨੂੰ ਹੈ।
ਹਾਂ ਜੀ।
ਹਾਂ ਹਾਂ।
ਤੇ ਦੇਖੋ ਜੀ ਨੇੜੇ ਦੇ ਜਿਹੜੇ ਪਿੰਡਾਂ ਦੇ ਲੋਕ, ਜਿਹੜੇ ਨੇੜੇ ਦੇ ਇੱਥੇ ਘਰ ਨੇ, ਉਹ ਆਪਣੇ ਪਸ਼ੂਆਂ ਲਈ ਜਿਹੜੀ ਕਣਕ ਹੈ ਉਸ ਨੂੰ ਵੱਢ ਕੇ ਲਿਜਾ ਰਹੇ ਨੇ।